ਹਾਂਜੀ, ਇਹ ਵਾਲੇ ਕਰੇਪ ਟਿਸ਼ੂ ਸ਼ਿਮਰ ਦੇ ਸੂਟ ਆਉਣਗੇ, ਬਾਂਦਨੀ ਲੁੱਕ ਦੇ ਵਿੱਚ ਬਣੇ ਹੋਏ ਨੇ ਤੇ ਤੁਸੀਂ ਇਹਨਾਂ ਨੂੰ ਆਰਡਰ ਕਰ ਸਕਦੇ ਹੋ। ਇਹ ਵਾਲੇ ਸੂਟ ਆਉਣਗੇ ਜੀ, ਪਾਰਟੀ ਵੇਅਰ ਹੈਂਡ ਵਰਕ ਦੇ ਸੂਟ ਨੇ, ਬਹੁਤ ਹੀ ਕਸਟਮਰਾਂ ਦੀ ਡਿਮਾਂਡ ਆ ਰਹੀ ਸੀਗੀ। ਇਹ ਵਾਲੇ ਸੂਟ ਆਉਣਗੇ ਜੀ ਮਸਲੀਨ ਕਾਟਨ ਦੇ, ਇਹਨਾਂ ਦੇ ਉੱਤੇ ਬਾਹਾਂ ਦੇ ਉੱਪਰ ਵੀ ਵਰਕ ਹੈ ਜੀ, ਨਾਲ ਦੁਪੱਟਿਆਂ ਦੇ ਉੱਪਰ ਵੀ ਵਰਕ ਆਏਗਾ। ਇਹ ਵਾਲੇ ਸੂਟ ਆਉਣਗੇ ਜੀ ਕਰੇਪ ਦੇ, ਬਾਂਦਨੀ ਸਟਾਈਲ ਦੇ ਵਿੱਚ ਸੂਟ ਬਣੇ ਹੋਏ ਨੇ, ਨਾਲ ਦੁਪੱਟੇ ਫੈਂਸੀ ਬਣੇ ਹੋਏ ਨੇ, ਹੈਂਡ ਵਰਕ ਹੈ ਟੋਟਲੀ ਤੇ ਤੁਸੀਂ ਇਹਨਾਂ ਨੂੰ ਆਰਡਰ ਕਰ ਸਕਦੇ ਹੋ ਕਿਉਂਕਿ ਅੱਜ ਕੱਲ੍ਹ ਹੈਂਡ ਵਰਕ ਦੇ ਸੂਟਾਂ ਦਾ ਬਹੁਤ ਜ਼ਿਆਦਾ ਟ੍ਰੈਂਡ ਚੱਲ ਰਿਹਾ। ਤੇ ਇਹ ਵਾਲੇ ਸੂਟ ਆਉਣਗੇ ਜੀ ਕਰੇਪ ਦੇ ਤੇ ਇਹਨਾਂ ਦੇ ਉੱਤੇ ਫੁੱਲ ਵਰਕ ਹੈ, ਦੁਪੱਟਿਆਂ ਦੇ ਉੱਪਰ ਵੀ ਫੁੱਲ ਵਰਕ ਹੈ ਤੇ ਤੁਸੀਂ ਇਹਨਾਂ ਨੂੰ ਆਰਡਰ ਕਰ ਸਕਦੇ ਹੋ। ਸ਼ਿਪਿੰਗ ਆਲਵੇਜ਼ ਫ੍ਰੀ ਰਹਿਣ ਵਾਲੀ ਇਹਨਾਂ ਦੀ। ਬਹੁਤ ਹੀ ਜ਼ਿਆਦਾ ਸੋਹਣੇ ਸੂਟ ਨੇ। ਇਹ ਵਾਲੇ ਸੂਟ ਆਉਣਗੇ ਜੀ ਜਾਰਜਟ ਟਿਸ਼ੂ ਦੇ ਉੱਪਰ, ਸ਼ਰਟ ਦਾ ਪ੍ਰਾਈਸ ਮੈਂਸ਼ਨ ਕੀਤਾ, ਬਾਟਮ ਦਾ, ਪਰ ਮੀਟਰ ਦੇ ਅਕੋਰਡਿੰਗ ਇਹ ਵਾਲੇ ਸੂਟ ਮਿਲਦੇ ਆ ਤੇ ਤੁਸੀਂ ਵੀਡੀਓ ਧਿਆਨ ਨਾਲ ਸੁਣਿਆ ਕਰੋ ਜੀ। ਇਹ ਵਾਲੇ ਡੋਲਾ ਸਿਲਕ ਦੇ ਸੂਟ ਆਉਣਗੇ, ਇਹ ਵੀ ਪਰ ਮੀਟਰ ਦੇ ਅਕੋਰਡਿੰਗ ਹੀ ਮਿਲਦੇ ਆ, ਪ੍ਰਾਈਸ ਮੈਂਸ਼ਨ ਹੈ ਤੇ ਆਪਾਂ ਕੈਸ਼ ਔਨ ਡਿਲੀਵਰੀ ਨਹੀਂ ਕਰਦੇ ਹੈਗੇ। ਐਡਰੈਸ ਐਂਡ ਪੇਮੈਂਟ ਪਹਿਲਾਂ ਸੈਂਡ ਕਰਕੇ ਤੁਸੀਂ ਇਹਨਾਂ ਨੂੰ ਔਡਰ ਕਰ ਸਕਦੇ ਹੋ। ਮੇਰੇ Watsup number 'ਤੇ ਸੂਟ ਦਾ ਸਕਰੀਨਸ਼ੋਟ ਲੈ ਕੇ ਸੈਂਡ ਕਰ ਸਕਦੇ ਹੋ। ਪ੍ਰਾਈਸ ਆਪਾਂ ਮੈਂਸ਼ਨ ਕੀਤਾ ਹੋਇਆ, ਜਿੰਨਾ ਪ੍ਰਾਈਸ ਉੱਪਰ ਮੈਂਸ਼ਨ ਕੀਤਾ ਹੁੰਦਾ ਜੀ ਉਨਾ ਹੀ ਪ੍ਰਾਈਸ ਲੱਗੇਗਾ, ਕੋਈ ਵੀ ਐਕਸਟਰਾ ਚਾਰਜਸ ਤੁਹਾਡੇ ਤੋਂ ਨਹੀਂ ਲਏ ਜਾਣਗੇ। ਆਪਾਂ ਬਾਹਰ ਫੋਰਨ ਕੰਟਰੀਆਂ ਦੇ ਵਿੱਚ ਸੂਟ ਸਟਿਚ ਕਰਕੇ ਵੀ ਭੇਜਦੇ ਹਾਂ, ਤੁਸੀਂ ਵੀ ਕੰਟੈਕਟ ਕਰ ਸਕਦੇ ਹੋ ਆਪਣੇ ਨਾਲ। ਤੇ ਇਹ ਵਾਲੇ ਸੂਟ ਆਉਣਗੇ ਜੀ, ਉਪਾੜਾ ਸਿਲਕ ਦੀ ਸ਼ਰਟ ਹੈਗੀ, ਇਹਦੇ ਨਾਲ ਜਿਹੜਾ ਲਹਿੰਗਾ ਬਣਿਆ ਹੋਇਆ ਤਿੰਨ ਮੀਟਰ ਦਾ ਆਏਗਾ ਤੇ ਤੁਸੀਂ ਇਹਨਾਂ ਨੂੰ ਆਰਡਰ ਕਰ ਸਕਦੇ ਹੋ। ਦੁਪੱਟੇ ਦੇ ਉੱਪਰ ਵੀ ਵਰਕ ਆਏਗਾ। ਇਹ ਵਾਲੇ ਬਨਾਰਸੀ ਡੋਲਾ ਸਿਲਕ ਦੇ ਸੂਟ ਆਉਣਗੇ ਜੀ, ਨਾਲ ਬਾਟਮ ਕਰੇਪ ਦੀ ਰਹੇਗੀ। ਜਿਹੜਾ ਮੈਂ ਪ੍ਰਾਈਸ ਮੈਂਸ਼ਨ ਕੀਤਾ ਢਾਈ ਢਾਈ ਮੀਟਰ ਦਾ ਕੀਤਾ ਹੋਇਆ, ਤੁਸੀਂ ਐਕਸਟਰਾ ਕੱਪੜਾ ਵੀ ਲੈ ਸਕਦੇ ਹੋ। ਸ਼ਿਪਿੰਗ ਆਲਵੇਜ਼ ਫ੍ਰੀ ਹੈ ਜੀ।